ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪੰਜਵਾਂ। ਕਤ ਕੋ ਢਹਿ ਕਾਬੋ ਲੋਗਾ ਮੋਹਨ ਦੀਨ ਕਿਰਪਾਈ, ਐਸੀ ਜਾਨ ਪਾਈ ਸਰਨ ਸੂਰੋ, ਗੁਰ ਦਾਤਾ ਰਾਖੈ ਆਪ ਬਢਾਈ। ਰਹਾਉ। ਭਗਤਾਂ ਕਾ ਆਗਿਆਕਾਰੀ ਸਦਾ ਸਦਾ ਸੁਖਦਾਈ, ਆਪਣੇ ਕੋ ਕਿਰਪਾ ਕਰਿਓ ਇਕ ਨਾਮ ਧਿਆਈ। ਨਾਨਕ ਦੀਨ ਨਾਮ ਮੰਗੈ ਦੁਤੀਆ ਭਰਮ ਚੁਕਾਈ। ਮਾਰੂ ਮਹੱਲਾ ਪੰਜਵਾਂ। ਮੇਰਾ ਠਾਕੁਰ ਅਤਿ ਭਾਰਾ, ਮੋਹਿ ਸੇਵਕ ਵਿਚਾਰਾ। ਮੋਹਨ ਲਾਲ ਮੇਰਾ ਪ੍ਰੀਤਮ ਮਨ ਪ੍ਰਾਨਾ, ਮੋਕੋ ਦੇਹੁ ਦਾਨਾ। ਰਹਾਉ। ਸਗਲੇ ਮੈਂ ਦੇਖੈ ਜੋਈ, ਬੀਜੋ ਅਵਰ ਨ ਕੋਈ। ਜੀਅਨ ਪ੍ਰਤਿਪਾਲ ਸਮਾਹੈ, ਹੈ ਹੋਸੀ ਆਹੇ। ਦਇਆ ਮੋਹਿ ਕੀਜੈ ਦੇਵਾ, ਨਾਨਕ ਲਾਗੋ ਸੇਵਾ। ਮਾਰੂ ਮਹੱਲਾ ਪੰਜਵਾਂ। ਪਤਿਤ ਉਧਾਰਨ ਤਾਰਨ ਬਲ ਬਲ ਬਲੈ ਬਲ ਜਾਈਐ, ਐਸਾ ਕੋਈ ਭੇਟੈ ਸੰਤ ਜਿਤ ਹਰਿ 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 ਧਿਆਈਐ। ਮੋਕੋ ਕੋਈ ਨ ਜਾਣਤ ਕਹੀਅਤ ਦਾਸ ਤੁਮਾਰਾ, ਏਹਾ ਓਟ ਉਧਾਰਾ। ਰਹਾਉ। ਸਰਬ ਧਾਰਨ ਪ੍ਰਤਿਪਾਰਨ ਇਕ ਬਿਨਉ ਦੀਨਾ, ਤੁਮਰੀ ਬਿਧ ਤੁਮ ਹੀ ਜਾਨੋ, ਤੁਮ ਜਲ ਹਮ ਮੀਨਾ। ਪੂਰਨ ਬਸਤੀਰਨ ਸੁਆਮੀ ਆਇਓ ਆਛੈ, ਸਗਲੋ ਭੂ ਮੰਡਲ ਖੰਡਲ ਪ੍ਰਭ ਤੁਮ ਹੀ ਆਛੈ। ਰਹਾਉ। ਪ੍ਰਭ ਤੁਮ ਹੀ ਆਛੈ। ਢਲ ਰਖਿਓ ਦੇਵਾ ਮੋਹਨ ਲਖ ਅਪਾਰਾ, ਦਾਨ ਪਾਵੋ ਸੰਤਾਂ ਸੰਗ ਨਾਨਕ ਰੇਣ ਦਾਸਾਰਾ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾਂ ਗੁਰ ਜਾਣੈ ਜਿਨ ਮੰਤਾ, ਤਾ ਕੀ ਕਿਛ ਕਹਿਣ ਨ ਜਾਈ, ਤਾ ਕੋ ਨਾਮ ਬਡਾਈ। ਲਾਲ ਅਮੋਲਾ ਲਾਲੋ ਅਗੈ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਾਨਿਆ ਮਾਨੋ, ਗੁਰਮੁਖ ਤਤ ਗਿਆਨੋ। ਪੇਖ ਸਗਲ ਧਿਆਨੋ, ਤਜਿਓ ਮਨ ਤੇ ਅਭਿਮਾਨੋ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਦਿਨ ਗੁਰ ਮਿਲ ਜਾਗੇ, ਹਰਿ ਕੀ ਸੇਵਾ ਲਾਗੈ। ਪੂਰਨ ਤ੍ਰਿਪਤ ਅਘਾਈ, ਸਹਿਜ ਸਮਾਧਿ ਸੁਭਾਈ। ਹਰਿ ਭੰਡਾਰ ਹਥ ਆਇਆ, ਨਾਨਕ ਗੁਰ ਤੇ ਪਾਇਆ। ਹਰਿ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।